ਵਿੱਚ ਕੋਈ ਅਗਰ ਇਹ ਨਾਲੇ ਵੱਡੀ ਗੱਡੀ ਵਾਲੇ, ਮਤਲਬ ਇਹ ਹੈਗਾ ਵੀ ਸਾਨੂੰ ਛੋਟੀ ਗੱਡੀ ਵਾਲੇ ਨੂੰ ਦਬਾ ਕੇ ਕੁਚਲ ਕੇ ਚਲੇ ਜਾਣਗੇ।
ਅੱਗੇ ਲਾ ਕੇ ਦਾਰੂ ਪੀਤੀ ਇਹਨਾਂ ਦੀ।
ਕਿਹਨਾਂ ਦੀ?
ਇਹਨਾਂ ਕਾਰ ਵਾਲਿਆਂ ਦੀ।
ਅੱਛਾ, ਕਾਰ ਵਾਲਿਆਂ ਦੀ ਦਾਰੂ ਪੀਤੀ ਹੋਈ ਹੈ।
ਕਿ ਸਿੱਟੀ ਕਿੰਨੀ ਹੈਗੀ, ਤੂੰ ਇੰਨੀ ਨਾਲ ਲੱਗਦੀ, ਤੈਨੂੰ ਪਤਾ ਚੱਲ ਜਾਣਾ ਨਾਲ ਲੱਗਦੀ ਹੈ। ਇੰਨਾ ਥੋੜਾ ਲੱਗਦੀ ਨਾਲ, ਨਾਲ ਲੱਗੇ ਬਾਅਦ ਡਰਾਈਵਰ ਨੂੰ ਪਤਾ ਹੀ ਹੁੰਦਾ ਵੀ ਸਿੱਟੀ ਕਿੰਨੀ।
ਕੀਤਾ ਫਿਰ ਉਹ ਪਹਿਲਾਂ ਗੱਲ ਪੈਣ ਲੱਗੇ ਇਹਦੇ ਡਰਾਈਵਰ ਦੇ, ਫਿਰ ਥੱਲੇ ਲਾਹਣ ਲੱਗੇ। ਅਸੀਂ ਉੱਥੋਂ ਆਏ ਆ।
ਤੁਸੀਂ ਇੱਥੇ ਹੀ ਸੀਗੇ?
ਅਸੀਂ ਸਾਈਡ ਤੇ ਖੜੇ ਸੀ ਜਦੋਂ ਇਹਦੇ ਗਲ ਪੈਂਦੇ ਪਏ ਸੀ ਨਾ ਅਸੀਂ ਤਾਂ ਉਦੋਂ ਹੈਂ?
ਐਕਸੀਡੈਂਟ ਦੇਖਿਆ ਸੀ? ਐਕਸੀਡੈਂਟ?
ਨਹੀਂ ਨਹੀਂ।
ਅੱਛਾ, ਐਕਸੀਡੈਂਟ।
ਅਸੀਂ ਬਾਅਦ ਚ ਆਏ ਆ, ਲੇਕਿਨ ਇਹਦੇ ਗਲ ਪੈਂਦੇ ਪਏ ਸੀ ਉਹ ਕਾਰ ਵਾਲੇ, ਉਦੋਂ ਅਸੀਂ ਆਏ ਇੱਥੇ।
ਅੱਛਾ।
ਵੀ ਅਸੀਂ ਇਹਨੂੰ ਕਿਹਾ ਵੀ ਗਲ ਨਾ ਪਾਓ, ਗਲ ਨਾ ਪਾਓ, ਜਿਹੜੀ ਗੱਲ ਹੈ ਮਾਲਕਾਂ ਨੂੰ ਸੱਦ ਲਵੇ, ਆਪ ਗੱਲ ਉਹ ਕਰ ਲਵੇ।
ਮਾਰਕੁੱਟ ਤਾਂ ਨਹੀਂ ਹੋਈ ਕੋਈ?
ਨਹੀਂ ਨਹੀਂ, ਉਦੋਂ ਨਹੀਂ।
ਹੋਈ ਨਹੀਂ।
ਹਾਂ, ਬਈ ਬਚਾਤਾ।
ਬਚਾ ਤਾਂ ਠੀਕ ਹੈ।
ਨਮਸਕਾਰ ਦੋਸਤੋ, The Information ਤੇ ਤੁਹਾਡਾ ਇੱਕ ਵਾਰੀ ਫੇਰ ਸਵਾਗਤ ਤੇ ਮੈਂ ਤੁਹਾਡਾ ਆਪਣਾ ਮਦਨ ਗੋੜੇਲਾ। ਤਸਵੀਰਾਂ Fazilka ਦੇ ਫਲਾਈਓਵਰ ਤੋਂ ਹੈਗੀਆਂ ਨੇ, ਜਿੱਥੇ ਇੱਕ ਭਿਅੰਕਰ ਸੜਕ ਹਾਦਸਾ ਪੇਸ਼ ਆਇਆ ਹੈ। ਇੱਥੇ ਕਾਰ ਤੇ ਟਰੱਕ ਦੇ ਵਿਚਾਲੇ ਟੱਕਰ ਹੋਈ ਹੈ। ਕਾਰ ਬੁਰੀ ਤਰ੍ਹਾਂ ਡੈਮੇਜ ਹੋ ਚੁੱਕੀ ਹੈ, ਪਰ ਗਨੀਮਤ ਇਹ ਹੈਗੀ ਹੈ ਕਿ ਕਾਰ 'ਚ ਸਵਾਰ ਸਾਰੇ ਵਿਅਕਤੀ ਸੁਰੱਖਿਅਤ ਹੈਗੇ ਨੇ। ਹਾਦਸਾ ਉਸ ਵਕਤ ਪੇਸ਼ ਆਇਆ ਜਦੋਂ ਕਾਰ ਅਤੇ ਟਰੱਕ ਦੋਨੋਂ ਹੀ ਅਬੋਹਰ ਸਾਈਡ ਤੋਂ ਆ ਰਹੇ ਸੀਗੇ। ਮੌਕੇ ਤੇ ਮੌਜੂਦ ਅਸ਼ੋਕ ਕੁਮਾਰ ਨੇ ਦੱਸਿਆ ਕਿ ਉਹਨਾਂ ਦੇ ਘਰੇ ਵਿਆਹ ਹੈ ਤੇ ਕਾਰ 'ਚ ਸਵਾਰ ਉਹਨਾਂ ਦੇ ਰਿਸ਼ਤੇਦਾਰ ਅਬੋਹਰ ਚੋਂ ਪਾਰਟੀ ਤੋਂ ਵਾਪਸ ਆ ਰਹੇ ਸੀ। ਉਸੇ ਦੌਰਾਨ ਟਰੱਕ ਨੇ ਅਚਾਨਕ ਕਾਰ ਨੂੰ ਟੱਕਰ ਮਾਰ ਦਿੱਤੀ ਅਤੇ ਕਰੀਬ ਵੀਹ ਪੱਚੀ ਫੁੱਟ ਦੂਰ ਘਸੀੜ ਕੇ ਲਿਆਂਦਾ। ਗਨੀਮਤ ਇਹ ਹੈਗੀ ਹੈ ਕਿ ਅ, ਬੰਦਿਆਂ ਨੂੰ ਕੋਈ ਸੱਟਾਂ ਨਹੀਂ ਵੱਜੀਆਂ। ਉਧਰ ਦੂਸਰੇ ਪਾਸੇ ਟਰੱਕ ਚਾਲਕ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਕਾਰ ਅਚਾਨਕ ਉਹਨਾਂ ਦੇ ਟਰੱਕ ਦੇ ਅੱਗੇ ਆ ਗਈ, ਉਹਦਾ ਕੋਈ ਕਸੂਰ ਨਹੀਂ ਹੈ। ਫਿਲਹਾਲ ਦੋਨਾਂ ਧਿਰਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਕੋਈ ਗਲਤੀ ਨਹੀਂ ਹੈ। ਪੁਲਿਸ ਕਾ ਮੌਕੇ ਤੇ ਪਹੁੰਚ ਗਈ ਹੈ ਤੇ ਅੱਗੇ ਦੀ ਕਾਰਵਾਈ ਜਾਰੀ ਹੈ।
ਤੁਹਾਡੀ ਸਰ ਗੱਡੀ ਹੈ?
ਅਸ਼ੋਕ ਕੁਮਾਰ ਜੀ।
ਕੀ ਗੱਲ ਹੋਈ ਹੈ ਜੀ ਇੱਥੇ?
ਇੱਥੇ ਜੀ ਅਸੀਂ ਤਾਂ ਘਰ ਹੈਗੇ ਸੀ, ਅਸੀਂ ਮੌਕੇ ਤੇ ਮੌਜੂਦ ਨਹੀਂ ਹੈਗੇ ਸੀ ਜਦੋਂ ਹਾਦਸਾ ਹੋਇਆ ਹੈ।
ਅੱਛਾ, ਠੀਕ ਹੈ।
ਸਾਨੂੰ ਮੇਰੇ ਮਿਸਿਸ ਦਾ ਫੋਨ ਗਿਆ, ਉਹ ਸਾਡੀ ਬਿਟੀਆ ਦੀ ਸ਼ਾਦੀ ਹੈ ਤੇ ਅੱਗੋਂ ਪ੍ਰਾਹੁਣੇ ਵਾਲੇ ਘਰ ਦੀ ਪਾਰਟੀ ਸੀ ਅੱਜ ਅਬੋਹਰ, ਉੱਥੋਂ ਵਾਪਸ ਆ ਰਹੇ ਸੀ ਤੇ ਮੈਨੂੰ ਫੋਨ ਗਿਆ ਵੀ ਆਪਣੀ ਗੱਡੀ ਦਾ ਐਕਸੀਡੈਂਟ ਹੋ ਗਿਆ।
ਹਾਂਜੀ। ਅੱਛਾ, ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਅਸੀਂ ਆਏ ਹਾਂ, ਵੇਖਿਆ ਹੈ ਤੇ ਹਾਲਾਤ ਇਹ ਸਾਹਮਣੇ ਹੈਗੇ ਨੇ ਜੋ ਹਾਲਾਤ ਹੈ।
ਇਹ ਸਾਹਮਣੇ ਹੀ ਹੈਗੇ ਨੇ। ਗੱ ਅੱਛਾ, ਗੱਡੀ ਕੌਣ ਚਲਾ ਰਹੇ ਸੀ ਉਸ ਟਾਈਮ?
ਗੱਡੀ ਮੈਨੂੰ ਨਹੀਂ ਪਤਾ, ਲੇਕਿਨ ਮਹਿੰਦਰਪਾਲ ਦੱਸ ਰਹੇ ਵੀ ਮਹਿੰਦਰਪਾਲ ਚਲਾ ਰਿਹਾ ਸੀ ਗੱਡੀ।
ਅੱਛਾ ਜੀ। ਕੋਈ ਕੋਈ ਜਾਨੀ ਨੁਕਸਾਨ ਤਾਂ ਨਹੀਂ ਜੀ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ ਕਿਸੇ ਤਰ੍ਹਾਂ ਦਾ ਵੀ।
ਗੱਡੀ ਦਾ?
ਗੱਡੀ ਦਾ ਨੁਕਸਾਨ, ਡਰਾਈਵਰ ਸਾਈਡ ਪੂਰੀ ਡੈਮੇਜ ਹੋ ਗਈ ਹੈ ਤੇ ਨੁਕਸਾਨ ਗੱਡੀ ਦਾ ਬਹੁਤ ਹੈਗਾ ਹੈ।
ਅੱਛਾ ਜੀ, ਠੀਕ ਹੈ ਜੀ। ਤੇ ਹੁਣ ਕੀ ਅ, ਅ, ਕੋਈ ਕਾਰਵਾਈ ਹੋ ਰਹੀ ਹੈ ਸਰ?
ਕਾਰਵਾਈ ਪੁਲਿਸ ਆ ਚੁੱਕੀ ਹੈ। ਸਾਡਾ ਵੀ ਕਹਿਣਾ ਸਾਡੀ ਗੱਡੀ ਦਾ ਜੋ ਨੁਕਸਾਨ ਹੋਇਆ ਸਾਡਾ ਪੂਰਾ ਭਰਪਾਈ ਕਰਨ। ਇਹ ਆਵਦੇ ਘਰੇ, ਅਸੀਂ ਆਵਦੇ ਘਰੇ, ਸਾਡੀਆਂ ਜਾਨਾਂ ਬਚ ਗਈਆਂ। ਸਾਡਾ ਵਿਵਾਹ ਹੈਗਾ ਪਰਸੋਂ ਸਾਡੀ ਬਿਟੀਆ ਦਾ, ਤੇ ਅਸੀਂ ਕੋਈ ਕਿਸੇ ਪਚੜੇ 'ਚ ਨਹੀਂ ਪੈਣਾ ਚਾਹੁੰਦੇ ਕਿਸੇ ਤਰ੍ਹਾਂ ਦਾ।
ਠੀਕ ਹੈ
ਨਾਲੇ ਸਾਡੀ ਇਹਨਾਂ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ।
ਜੀ,
ਇੱਕ ਇਨਸਾਨੀਅਤ ਦੇ ਨਾਤੇ ਅਸੀਂ ਕਹਿੰਦੇ ਵੀ ਜਿਹੜਾ ਸਾਡੀ ਗੱਡੀ ਦਾ ਨੁਕਸਾਨ ਹੈਗਾ, ਸਾਡੀ ਗੱਡੀ ਦੇ ਨੁਕਸਾਨ ਦੀ ਭਰਪਾਈ ਕਰਨ। ਇਹ ਆਪਦੇ ਘਰੇ, ਅਸੀਂ ਆਪਦੇ ਘਰੇ।
ਠੀਕ ਹੈ ਸਰ।
ਇਹ ਇਸ ਵਿੱਚ ਕੋਈ ਅਗਰ ਇਹ ਨਾਲੇ ਵੱਡੀ ਗੱਡੀ ਵਾਲੇ, ਮਤਲਬ ਇਹ ਹੈਗਾ ਵੀ ਸਾਨੂੰ ਛੋਟੀ ਗੱਡੀ ਵਾਲੇ ਨੂੰ ਦਬਾ ਕੇ ਕੁਚਲ ਕੇ ਚਲੇ ਜਾਣਗੇ। ਫਰੰਟ ਤੋਂ ਗੱਡੀ ਲੱਗਦੀ ਪਈ ਹੈ।
ਤੇ ਇਹ ਇਹ ਗੱਡੀ ਐਵੇਂ ਟੇਢੀ ਕਿਵੇਂ ਹੋ ਗਈ ਸਰ?
ਘਸੀੜ ਕੇ ਲਿਆਇਆ ਜੀ, ਘਸੀੜ ਕੇ ਲਿਆਇਆ ਉੱਥੋਂ ਪਿੱਛੋਂ ਦਸ ਕਦਮ ਤੋਂ।
ਅੱਛਾ,
ਉਹ ਨਿਸ਼ਾਨ ਦਿਖਾਈ ਦਿੰਦੇ ਨੇ ਤੁਹਾਨੂੰ, ਨਿਸ਼ਾਨ ਵਿਖਾਉਂਦੇ ਆ, ਨਿਸ਼ਾਨ ਵਿਖਾਣੇ ਤੁਹਾਨੂੰ, ਉੱਥੋਂ ਨਿਸ਼ਾਨ ਦਿਖਾਈ ਦੇਣਗੇ।
ਠੀਕ।
ਤੁਸੀਂ ਆਪ ਮਹਿਸੂਸ ਕਰੋਗੇ ਕਿ ਗੱਡੀ ਨੂੰ ਘਸੀੜ ਕੇ ਲਿਆਏ ਨੇ, ਬ੍ਰੇਕ ਨਹੀਂ ਲਾਈ। ਇਹਦੀ ਬ੍ਰੇਕ ਦਾ ਨਿਸ਼ਾਨ ਨਹੀਂ ਹੈਗਾ, ਸਾਡੀ ਗੱਡੀ ਦੇ ਘਸੀੜਿਆ ਹੋਇਆ ਨਿਸ਼ਾਨ ਹੈਗੇ ਨੇ।
ਕੌਣ ਚਲਾ ਰਹੇ ਸੀ ਉਸ ਇਹੀ ਇਹੀ ਸਰ ਜਿਹੜੇ ਅੰਦਰ ਬੈਠੇ ਨੇ?
ਹਾਂਜੀ ਹਾਂਜੀ।
ਚਲ ਅੱਛਾ, ਇਹ ਦੂਸਰੇ ਨੇ।
ਨਹੀਂ, ਇਹ ਨਹੀਂ, ਇਹ ਨਹੀਂ, ਇਹ ਤਾਂ ਮਹਿੰਦਰਪਾਲ ਚਲਾ ਰਿਹਾ ਸੀ।
ਇੱਕ ਕੀ ਨਾਮ ਹੈ ਜੀ ਤੁਹਾਡਾ?
ਗੁਰਵਿੰਦਰ ਸਿੰਘ ਜੀ।
ਇਹ ਗੱਡੀ ਤੁਸੀਂ ਚਲਾ ਰਹੇ ਸੀਗੇ?
ਹਾਂਜੀ ਹਾਂਜੀ।
ਅੱਛਾ, ਹਾਦਸਾ ਕਿਵੇਂ ਹੋਇਆ ਸੀਗਾ?
ਹਾਦਸਾ ਜੀ ਇਹ ਮੈਂ ਆਪਣੀ ਸਾਈਡ ਤੇ ਤੁਰਿਆ ਆਉਣਾ, ਇਹਨਾਂ ਨੇ ਅੱਗੇ ਲਿਆ ਕੇ ਠੋ- ਠੋਕਤੀ ਗੱਡੀ, ਦਾਰੂ ਪੀਤੀ ਇਹਨਾਂ ਦੀ, ਇਹਨਾਂ ਕਾਰ ਵਾਲਿਆਂ ਦੀ।
ਕਿਹਨਾਂ ਦੀ? ਅੱਛਾ, ਕਾਰ ਵਾਲਿਆਂ ਦੀ ਦਾਰੂ ਪੀਤੀ ਹੋਈ ਹੈ।
ਹਾਂਜੀ ਹਾਂਜੀ।
ਨਹੀਂ ਤੇ ਤੇ ਕਾਰ ਇੱਕਦਮ ਅੱਗੇ, ਉਹ ਉਹ ਕਹਿੰਦੇ ਘਸੀਟ ਕੇ ਲਿਆਏ ਤੁਸੀਂ?
ਹਾਂ, ਭਜਾ ਕੇ ਅੱਗੋਂ ਲਿਆ ਨਾ ਘਸੀਟ ਕੇ ਤੁਹਾਨੂੰ ਗ- ਗੱਡੀ ਚੱਲਦੀ ਚੱਲਦੀ ਤੇ ਗਾਂਹ ਤੱਕ ਤੇ ਤੁਰੂਗੀ ਗੱਡੀ, ਇੱਕਦਮ ਬ੍ਰੇਕ ਤੇ ਲੱਗਦੀ ਵੀ ਨਹੀਂ, ਤੁਹਾਨੂੰ ਪਤਾ ਵੱਡੇ ਟਰਾਲਾ।
ਅੱਛਾ, ਗੱਡੀ ਕਿੱਥੋਂ ਆ ਰਹੀ ਸੀ ਇਹ ਤੁਹਾਡੇ ਵਾਲੀ?
ਹੁਣ ਗੱਡੀ ਤੇ ਬ੍ਰੇਕ ਲਾਉਂਦਾ ਤਾਂ ਗਾਂਹ ਤੱਕ ਤੇ ਆਊਗੀ ਰੇੜਦੀ ਗੱਡੀ ਆ ਨਾਲ ਹੀ ਗਡਾਊਨ ਤੇ ਖਾਲੀ ਕਰਕੇ।
ਅੱਛਾ, ਇੱਥੋਂ ਹੀ ਆ ਰਹੀ ਸੀ। ਤੁਹਾਡਾ ਸ਼ੁਭ ਨਾਮ ਦੱਸਿਆ ਤੁਸੀਂ?
ਹਾਂਜੀ ਹਾਂਜੀ, ਇੱਥੇ ਹੀ। ਗੁਰਵਿੰਦਰ ਸਿੰਘ ਜੀ।
ਕਿੱਥੋਂ ਤੁਸੀਂ ਵੀਨੋ?
ਮੈਂ ਫਿਰੋਜ਼ਪੁਰ ਤੋਂ ਜੀ।
ਅੱਛਾ, ਫਿਰੋਜ਼ਪੁਰ ਤੋਂ ਹੈਗੇ ਹੋ।
ਹਾਂਜੀ ਹਾਂਜੀ।
ਤੇ ਅ, ਗੱਡੀ ਇਹ ਕੌਣ ਹੈ? ਤੁਸੀਂ ਨਾਲ ਸੀ?
ਨਾ ਨਾ ਨਾ, ਇੱਧਰ ਇੱਥੇ ਖੜੇ।
ਅੱਛਾ, ਹਾਂ, ਮੌਕੇ ਤੇ ਸੀਗੇ। ਅੱਛਾ, ਨਹੀਂ ਹੁਣ ਕੀ ਕਾ- ਉਹ ਕਹਿੰਦੇ ਸੀ ਅਸੀਂ ਕਾਰਵਾਈ ਕਰਾਣੀ ਹੈ, ਕੋਈ ਇਸ ਤਰ੍ਹਾਂ ਦਾ ਕੁਝ ਹੈ?
ਉਹ ਇਦਾਂ ਦਾ ਕੁਝ ਹੈ ਕੋਈ, ਵੇਖੋ ਹੁਣ ਪਤਾ ਲੱਗ, ਕੈਮਰੇ ਚੈੱਕ ਹੋਈ ਜਾਣੇ ਆ, ਕੈਮਰੇ 'ਚ ਪਤਾ ਲੱਗ ਜਾਣਾ ਜੀ।
ਉਹ ਕਹਿੰਦੇ ਨੇ ਗੱਡੀ ਵੱਡੀ ਗੱਡੀ ਦੀ ਗਲਤੀ ਹੈਗੀ ਹੈ।
ਨਹੀਂ ਨਹੀਂ, ਵ- ਵੱਡੀ ਗੱਡੀ ਤਾਂ ਹਮੇਸ਼ਾ ਗਲਤੀ ਨਿਕਲਦੀ ਹੈ, ਛੋ- ਛੋਟੀ ਗਲਤੀ ਅ, ਗੱਡੀ ਵਾਲੇ ਤੇ ਵੇਂਹਦੇ ਨਹੀਂ ਆ, ਸਿੱਧੀ ਧਾਕੇ ਵਿੱਚ ਵਾੜਦੇ ਹੁਣ।
ਅੱਛਾ
ਇਹ ਤੇ ਵੇਂਹਦੇ ਨਹੀਂ ਵੱਡੀ ਗੱਡੀ ਰੁਕ ਵੀ ਜਾਊਗੀ ਜਾਂ ਨਹੀਂ।
ਅੱਛਾ, ਅਚਾਨਕ ਅੱਗੇ ਆਈ ਸੀ ਗੱਡੀ ਉਹਨਾਂ ਦੀ।
ਹਾਂਜੀ, ਅਚਾਨਕ ਆਈ ਗੱਡੀ ਅੱਗੇ ਉਹ ਸਾਹਮਣੇ ਵੜ ਕੇ ਆਈ। ਹੂੰ।
ਇਹ ਗੱਡੀ ਹੈ ਕਿੰਨਾਂ ਦੀ?
ਗੱਡੀ ਘੁੰਮ ਗਈ ਫਿਰ ਐ ਕਰਕੇ ਜਦੋਂ।
ਤੁਹਾਡੀ ਆਪਦੀ ਹੈ ਕਿ ਤੁਸੀਂ ਡਰਾਈਵਰ ਹੋ?
ਨਾ ਨਾ, ਮੈਂ ਡਰਾ- ਡਰਾਈਵਰੀ ਕਰਦਾ ਜੀ।
ਕਿੰਨਾਂ ਦੀ ਗੱਡੀ, ਕਿੰਨਾਂ ਦੀ ਹੈ?
ਇਹ ਕੋਟਕਪੂਰੇ ਐਮ ਐਮ ਆਰ ਵਾਲਿਆਂ ਦੀ।